ਸੂਬਾ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੇ ਬੱਚਿਆਂ ਦਾ ਮਿਆਰ ਉੱਚਾ ਚੁੱਕਣ ਦੇ ਲਈ ਇੱਕ ਵੱਡੀ ਪੁਲਾਂਘ ਪੁੱਟਦਿਆਂ ਸਰਕਾਰੀ ਸਕੂਲ ਦੇ ਮੈਰਿਟ 'ਚ ਆਉਣ ਵਾਲੇ ਬੱਚਿਆਂ ਨੂੰ ਬਾਹਰੀ ਰਾਜਾਂ ਵਿੱਚ ਭੇਜਿਆ ਜਾ ਰਿਹਾ, ਤਾਂ ਜੋ ਬੱਚਿਆਂ ਦੇ ਸਰੀਰਕ ਵਿਕਾਸ ਨਾਲ ਮਾਨਸਿਕ ਵਿਕਾਸ ਵੀ ਤੇਜ਼ ਹੋ ਸਕੇ ਅਤੇ ਬੱਚੇ ਕੁਝ ਨਵਾਂ ਸਿੱਖਣ, ਜਿਸ ਦੇ ਚਲਦਿਆਂ ਹੀ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਨੇ ਅੱਜ ਵੱਖ-ਵੱਖ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਰਾਜਸਥਾਨ ਲਈ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਨੇ ਕਿਹਾ ਹੈ ਕਿ ਬੱਚਿਆਂ ਦੇ ਸਰੀਰਕ ਅਤੇ ਮਾਨਸਿਕ ਵਿਕਾਸ ਲਈ ਅਜਿਹਾ ਕਦਮ ਚੁੱਕਿਆ ਜਾ ਰਿਹਾ ਹੈ ਤਾਂ ਜੋ ਬੱਚੇ ਅਤੇ ਆਪਣੇ ਸੂਬੇ ਤੋਂ ਬਾਹਰ ਦੇ ਸੂਬਿਆਂ ਵਿੱਚ ਜਾ ਕੇ ਉੱਥੋਂ ਦੇ ਕਲਚਰ ਨੂੰ ਜਾਣ ਸਕਣ ਅਤੇ ਇਸ ਦੇ ਨਾਲ ਹੀ ਬੱਚਿਆਂ ਵਿੱਚ ਇੱਕ ਭਾਵਨਾ ਪੈਦਾ ਹੋਵੇ ਕਿ ਉਹ ਵੀ ਮਨ ਲਗਾ ਕੇ ਪੜ੍ਹਨਗੇ, ਤਾਂ ਜੋ ਚੰਗੇ ਨੰਬਰ ਲੈਣ ਤੋਂ ਬਾਅਦ ਆਉਣ ਵਾਲੇ ਸਮੇਂ ਵਿੱਚ ਉਹ ਵੀ ਬਾਹਰੀ ਸੂਬਿਆਂ ਵਿੱਚ ਜਾ ਸਕਣ। ਇਸ ਮੌਕੇ ਬੱਚਿਆਂ ਵਿੱਚ ਕਾਫੀ ਜੋਸ਼ ਵੇਖਣ ਨੂੰ ਮਿਲਿਆ ਅਤੇ ਬੱਚਿਆਂ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਹੈ ਕਿ ਪਹਿਲੀ ਵਾਰ ਐਸੀ ਸਰਕਾਰ ਆਈ ਹੈ ਜੋ ਆਪਣੇ ਨਿੱਜੀ ਖਰਚਿਆਂ ਤੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਬਾਹਰੀ ਸੂਬਿਆਂ ਵਿੱਚ ਭੇਜ ਰਹੀ ਹੈ। ਇਹ ਟੂਰ 5 ਦਿਨਾਂ ਦਾ ਹੋਵੇਗਾ ਤੇ ਇਸ ਦੌਰਾਨ ਬੱਚਿਆਂ ਦੇ ਨਾਲ ਸਰਕਾਰੀ ਸਕੂਲ ਦੇ ਅਧਿਆਪਕ ਅਤੇ ਅਧਿਆਪਿਕਾ ਵੀ ਨਾਲ ਹੋਣਗੇ ਅਤੇ ਇਹਨਾਂ ਬੱਚਿਆਂ ਦੇ ਖਾਣ ਪੀਣ ਅਤੇ ਰਹਿਣ ਦਾ ਸਾਰਾ ਖਰਚਾ ਸੂਬਾ ਸਰਕਾਰ ਚਲਾਏਗੀ। ਆਓ ਵੇਖਦੇ ਹਾਂ ਕਿੱਦਾਂ ਦਾ ਉਤਸ਼ਾਹ ਬੱਚਿਆਂ ਵਿੱਚ ਵੇਖਣ ਨੂੰ ਮਿਲਿਆ।
ਸਰ, ਮੈਂ ਬਹੁਤ ਵਧੀਆ ਫੀਲ ਕਰ ਰਹੀ ਹਾਂ ਕਿਉਂਕਿ ਸਾਨੂੰ ਸਾਰਿਆਂ ਨੇ ਓਪਰਚੁਨਿਟੀ ਬਹੁਤ ਆਪਣੇ ਦਮ, ਆਪਣੀ ਮਤਲਬ ਕਿ ਅਸੀਂ ਮਿਹਨਤ ਜੋ ਵੀ ਕੀਤੀ ਹੈ, ਸਾਨੂੰ ਉਹਦੇ ਲਈ ਮਿਲ ਰਹੀ ਹੈ ਓਪਰਚੁਨਿਟੀ। ਸਾਨੂੰ ਇਹ ਕਿ ਮਿਹਨਤ ਕਰਨੀ ਚਾਹੀਦੀ ਹੈ ਕਿਉਂਕਿ ਮਿਹਨਤ ਦਾ ਫਲ ਮਿੱਠਾ ਹੁੰਦਾ ਤੇ ਉਹ ਸਾਨੂੰ ਫਲ ਮਿਲ ਰਿਹਾ ਹੈ ਉਹਦਾ। ਜੈਪੁਰ ਦੀ ਸਭ ਤੋਂ ਵੱਡੀ ਚੀਜ਼ ਪਿੰਕ ਫੋਰਟ, ਉਹਦਾ ਹਵਾ ਮਹਿਲ ਦੇਖਾਂਗੇ, ਜੰਤਰ ਮੰਤਰ, ਬਾਕੀ ਉੱਥੇ ਦਾ ਕਲਚਰ ਨੂੰ ਦੇਖਾਂਗੇ ਜਾ ਕੇ ਕਿ ਕੀ ਕੀ ਕਲਚਰ ਉਹਦਾ ਹੈਗਾ ਆ, ਉਹ ਸਭ ਚੀਜ਼ ਨੂੰ ਫੀਲ ਕਰਾਂਗੇ, ਐਕਸਪੀਰੀਅੰਸ ਕਰਾਂਗੇ।
ਮੇਰਾ ਨਾਮ ਜਸਵਿੰਦਰ ਕੌਰ ਹੈ। ਮੈਂ ਬਹੁਤ ਵਧੀਆ ਫੀਲ ਕਰ ਰਹੀ ਹਾਂ ਕਿ ਜੈਪੁਰ ਜਾਣ ਦਾ ਮੌਕਾ ਮਿਲ ਰਿਹਾ, ਰਾਜਸਥਾਨ, ਆਪਣੀ ਸਟੇਟ ਤੋਂ ਬਾਹਰ। ਬਹੁਤ ਮਜ਼ਾ ਆ ਰਿਹਾ, ਸਾਰਿਆਂ ਨਾਲ ਜਾਣਾ, ਟੀਚਰਸ ਵੀ ਹੈ, ਸਟੂਡੈਂਟਸ ਵੀ ਹੈ, ਤੇ ਬਹੁਤ ਵਧੀਆ ਲੱਗ ਰਿਹਾ। ਤੇ ਬਹੁਤ ਕੁਛ ਹੈ, ਜਲ ਮਹਿਲ ਹੈ, ਹਵਾ ਮਹਿਲ ਹੈ, ਤਾਂ ਸਿਟੀ ਪੈਲੇਸ ਹੈ, ਬਹੁਤ ਕੁਛ ਹੈ।
ਬੜਾ ਖੂਬਸੂਰਤ ਪਲ ਹੈਗਾ ਕਿ ਸਾਡੀਆਂ ਧੀਆਂ ਤੇ ਸਾਡੇ ਪੁੱਤ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹ ਅੱਜ ਵੱਖ-ਵੱਖ ਸਕੂਲਾਂ ਦੇ ਜਿਹੜੇ ਵਿਦਿਆਰਥੀ ਨੇ ਸਾਡੇ, ਉਹ ਅੱਜ ਇੱਕ ਬੜੇ, ਮੈਂ ਸਮਝਦਾ ਵੀ ਇਤਿਹਾਸਕ ਜਗ੍ਹਾ ਜੈਪੁਰ 'ਚ ਜਾ ਰਹੇ ਆ, ਰਾਜਸਥਾਨ 'ਚ ਜਾ ਰਹੇ ਆ। ਸੋ ਇਹ ਬੱਚੇ ਜਿਹੜੇ, ਜਿਨ੍ਹਾਂ ਵਿੱਚ 36 ਸਾਡੀਆਂ ਆਪਣੀਆਂ ਬੱਚੀਆਂ ਨੇ ਤੇ ਨੌ ਲੜਕੇ ਨੇ, 45 ਬੱਚੇ ਜਿਹੜੇ ਆ ਉਹ ਵੱਖ-ਵੱਖ ਸਕੂਲਾਂ ਦੇ, ਜਿਹਦੇ ਵਿੱਚ ਮਲਕਪੁਰ ਸਕੂਲ ਦੇ ਆ, ਨਰੋਟ ਜੈਮਲ ਸਿੰਘ ਸਕੂਲ ਦੇ ਆ, ਵੱਖ-ਵੱਖ ਸਕੂਲਾਂ ਦੇ ਆ। ਸੋ ਇਹ ਟੂਰ ਮੈਂ ਸਮਝਦਾ ਕਿ ਬੜਾ ਹੀ ਇਹਨਾਂ ਨੂੰ ਲਾਭਦਾਇਕ ਹੋਏਗਾ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਮੁਬਾਰਕਾਂ ਆਪਣੇ ਬੱਚਿਆਂ ਨੂੰ। ਇਹ ਫੁੱਲਾਂ ਵਰਗੇ ਬੱਚੇ ਜਿਨ੍ਹਾਂ ਨੇ ਅਜੇ ਆਪਣੇ ਜੀਵਨ ਦੇ ਅੰਦਰ ਖਿੜਨਾ ਹੈ ਤੇ ਜਿਨ੍ਹਾਂ ਨੂੰ ਲੰਬੇ ਸੁਪਨੇ ਆ ਜਿਨ੍ਹਾਂ ਦੀ ਅੱਖਾਂ ਦੇ ਅੰਦਰ। ਸੋ ਪੰਜਾਬ ਸਰਕਾਰ ਦਾ ਇਹ ਯਤਨ ਹੈ ਕਿ ਜਿੱਥੇ ਅਸੀਂ ਅਕੈਡਮਿਕ ਬੇਸ ਬੱਚਿਆਂ ਦਾ ਮਜ਼ਬੂਤ ਕਰ ਰਹੇ ਹਾਂ, ਆਪਣੇ ਟੀਚਰ ਸਾਹਿਬਾਨਾਂ ਨੂੰ ਬਾਹਰਲੇ ਮੁਲਕਾਂ 'ਚ ਟ੍ਰੇਨਿੰਗ ਲਈ ਭੇਜਿਆ ਕਿ ਪੰਜਾਬ ਦੇ ਬੱਚਿਆਂ ਨੂੰ ਵੀ ਉਹ ਬਰਾਬਰ ਦਾ ਤੇ ਇੱਕ ਸਾਇੰਟੀਫਿਕ ਜਿਹੜਾ ਐਜੂਕੇਸ਼ਨ ਮਾਡਲ ਆ ਉਹ ਮਿਲੇ, ਤਾਂ ਜੋ ਆਪਣੇ ਜੀਵਨ ਦੇ ਅੰਦਰ ਤਰੱਕੀਆਂ ਨੂੰ ਸਰ ਕਰ ਸਕਣ। ਸੋ ਨਾਲ ਦੀ ਨਾਲ ਜਿੱਥੇ ਮਤਲਬ ਪੜ੍ਹਾਈ ਦੇ ਪੱਖ ਤੋਂ ਬੱਚੇ ਪੰਜਾਬ ਦੇ ਨਵੀਆਂ ਪੁਲਾਂਘਾਂ ਪੁੱਟ ਰਹੇ ਆ, ਬਿਹਤਰ ਉਹਨਾਂ ਨੂੰ ਜਿਹੜੀ ਆ ਉਹ ਐਜੂਕੇਸ਼ਨ ਮਿਲ ਰਹੀ ਹੈ। ਕਰੋੜਾਂ ਰੁਪਈਏ ਸਰਕਾਰ ਪ੍ਰਾਇਮਰੀ ਸਕੂਲਾਂ ਦੇ ਅੰਦਰ ਇਨਵੈਸਟਮੈਂਟ ਕਰ ਰਹੀ ਹੈ, ਤਾਂ ਜੋ ਅਸੀਂ ਵੀ ਦੁਨੀਆ ਔਰ ਦੇਸ਼ ਦੇ ਪੈਮਾਨੇ ਤੇ ਆਪਣੇ ਆਪ ਨੂੰ ਬਣਾ ਸਕੀਏ, ਉਹਦੇ ਲੈਵਲ ਦਾ ਬਣ ਸਕੀਏ। ਸੋ ਉਹਦੇ ਸਿੱਟੇ ਵੀ ਨਿਕਲ ਰਹੇ ਆ। ਸੋ ਜਿੱਥੇ ਪੜ੍ਹਾਈ ਦਾ ਇੱਕ ਚੰਗਾ ਸਟਰਕਚਰ ਸਰਕਾਰ ਨੇ ਡਿਵੈਲਪ ਕੀਤਾ, ਉਹਦੇ ਨਾਲ ਦੀ ਨਾਲ ਖੇਡਾਂ ਦਾ, ਤੇ ਖੇਡਾਂ ਤੋਂ ਇਲਾਵਾ ਇੱਕ ਬੱਚਿਆਂ ਦਾ IQ ਬਣੇ, ਵੱਖ-ਵੱਖ ਸੂਬਿਆਂ ਦਾ ਕਲਚਰ, ਉੱਥੋਂ ਦਾ ਰਹਿਣ ਸਹਿਣ, ਉੱਥੋਂ ਦੀਆਂ ਉਹ ਹਿਸਟੋਰੀਕਲ ਤੇ ਉੱਥੋਂ ਦੀਆਂ ਜਿਹੜੀ ਧਰੋਹਰ ਨੇ, ਥਾਵਾਂ ਨੇ, ਜਦੋਂ ਇਹ ਉੱਥੇ ਜਾਣਗੇ ਬੱਚੇ, ਇਹਨਾਂ ਦਾ 5 ਦਿਨ ਦਾ ਟੂਰ ਹੈਗਾ ਔਰ ਸਾਰਾ ਹੀ ਖਰਚਾ ਪੰਜਾਬ ਸਰਕਾਰ ਦਾ, ਲੱਖਾਂ ਰੁਪਈਆਂ ਦਾ ਖਰਚਾ ਜਿੰਨਾ ਵੀ ਆਵੇ, ਉਹ ਸਾਰਾ ਪੰਜਾਬ ਸਰਕਾਰ ਦਾ। ਔਰ ਇਹਨਾਂ ਬੱਚਿਆਂ ਨੂੰ ਸ਼ੁਭ ਕਾਮਨਾਵਾਂ ਵੀ ਨੇ ਤੇ ਨਾਲੇ ਮੈਂ ਉਮੀਦ ਵੀ ਕਰਦਾ ਕਿ ਕਾਫੀ ਕੁਝ ਸਿੱਖ ਕੇ ਆਣਗੇ। ਔਰ ਇਹ ਕਹਿ ਸਕਦੇ ਹੋ ਤੁਸੀਂ ਕਿ ਬੱਚਿਆਂ ਦੇ ਸੁਪਨਿਆਂ ਨੂੰ ਉਡਾਰੀ ਲਾਉਣ ਦਾ, ਪਰ ਲਾਉਣ ਦਾ ਸਰਕਾਰ ਕੰਮ ਕਰ ਰਹੀ ਹੈ। ਔਰ ਜਿੱਥੇ ਪੜ੍ਹਾਈ ਦੇ ਵਿੱਚ ਬੱਚੇ ਨਿਪੁੰਨ ਨੇ, ਮਤਲਬ ਅੱਛੀ ਮੈਰਿਟ 'ਚ ਮਤਲਬ ਆਏ ਨੇ, ਉਹਦੇ ਨਾਲ ਦੀ ਨਾਲ ਇਹ ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ, ਉੱਥੋਂ ਦੇ ਲੋਕਾਂ ਦਾ ਕਲਚਰ, ਉੱਥੋਂ ਦੇ ਲੋਕਾਂ ਦੀ ਜੀਵਨ ਸ਼ੈਲੀ ਤੇ ਜਿਹੜੇ ਉਹ ਇਤਿਹਾਸਕ ਜੈਪੁਰ ਦੇ ਅੰਦਰ ਥਾਵਾਂ ਨੇ, ਚਾਹੇ ਉਹ ਵੱਖ-ਵੱਖ ਕਿਲ੍ਹੇ ਹੋਣ ਜਾਂ ਵੱਖੋ ਵੱਖਰੇ ਰੂਪਾਂ ਦੇ ਅੰਦਰ ਜਿਹੜੇ ਸਥਾਪਿਤ ਨੇ, ਉਹ ਆ ਕੇ ਜਦੋਂ ਇਹ ਆਣਗੇ ਆਪਣੇ ਪੇਰੈਂਟਸ ਨਾਲ, ਆਪਣੇ ਬਾਕੀ ਬੱਚਿਆਂ ਨਾਲ ਸ਼ੇਅਰ ਵੀ ਕਰਨਗੇ। ਤੇ ਮੈਂ ਸਮਝਦਾ ਵੀ ਇੱਕ ਕਿਸਮ ਦਾ ਕੰਪੀਟੀਸ਼ਨ ਵੀ ਆ। ਜਿਹੜੇ ਇਹ ਉਹ ਬੱਚੇ ਨੇ ਜਿਹੜੇ ਲਗਭਗ ਮੈਰਿਟ ਚ ਆਏ ਨੇ ਵੱਖ-ਵੱਖ ਪੜਾਵਾਂ ਤੋਂ, ਤੇ ਦੂਜੇ ਬੱਚਿਆਂ ਦੇ ਅੰਦਰ ਵੀ ਇੱਕ ਕੰਪੀਟੀਸ਼ਨ ਦੀ ਭਾਵਨਾ ਪੈਦਾ ਹੋਏਗੀ। ਸੋ ਮਤਲਬ ਮੈਂ ਸਮਝਦਾ ਕਿ ਪੰਜਾਬ ਸਰਕਾਰ ਦਾ ਸਿੱਖਿਆ ਨੂੰ ਲੈ ਕੇ ਇਹ ਇੱਕ ਐਕਸਟਰਾ ਉਪਰਾਲਾ ਆ ਔਰ ਇਹਦਾ ਬੱਚੇ ਸਾਡੇ ਲਾਭ ਵੀ ਉਠਾਣਗੇ। ਜਿਹੜੇ ਟੀਚਰ ਸਾਹਿਬਾਨ ਵੀ ਨਾਲ ਜਾ ਰਹੇ ਨੇ, ਬੱਚੇ ਵੀ ਜਾ ਰਹੇ ਨੇ, ਮੈਂ ਇਹਨਾਂ ਦੀ ਯਾਤਰਾ ਲਈ ਜਿੱਥੇ ਸ਼ੁਭ ਕਾਮਨਾਵਾਂ ਦੇ ਰਿਹਾ, ਉੱਥੇ ਦੁਆ ਕਰਦਾ ਵੀ ਇਹ ਬਹੁਤ ਕੁਝ ਸਿੱਖ ਕੇ ਆਣਗੇ, ਜਲਦੀ ਵਾਪਸ ਆਣਗੇ, ਤੰਦਰੁਸਤ ਔਰ ਸਿਹਤਮੰਦ ਹੋ ਕੇ ਵਾਪਸ ਆਣਗੇ, ਦਿਮਾਗੀ ਤੰਦਰੁਸਤੀ ਦੇ ਨਾਲ ਲੈਸ ਹੋ ਕੇ ਆਣਗੇ। ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਹ ਸਾਰਾ ਹੀ ਬੰਦੋਬਸਤ ਸਰਕਾਰ ਨੇ ਕੀਤਾ ਹੈ। ਤਿੰਨ ਟੀਚਰ ਇਹਨਾਂ ਦੇ ਨਾਲ ਜਾ ਰਹੇ ਨੇ, ਮੇਲ ਔਰ ਫੀਮੇਲ ਵੀ ਨੇ। ਸੋ ਉਹ ਸਾਰੇ ਹੀ ਜਿਹੜੇ ਉਹ ਜੋ ਇੱਕ ਮਨੁੱਖ ਨੂੰ ਇੱਕ, ਮਤਲਬ ਮੈਂ ਸਮਝਦਾ ਵੀ ਉਹਦੀ ਦਿਨਚਰਿਆ ਤੋਂ ਲੈ ਕੇ ਤੇ ਰਾਤ ਤੱਕ ਜੋ ਉਹਨਾਂ ਦੀ ਲੋੜ ਹੈ, ਕੋਈ ਖਾਣ ਦੀ ਹੈ, ਪੀਣ ਦੀ ਹੈ, ਕਿਤੇ ਸੌਣ ਦੀ ਹੈ, ਉਹ ਸਾਰੀ ਵਿਵਸਥਾ ਸਰਕਾਰ ਨੇ ਕੀਤੀ।
Thank you, sir.